ਤੋਂ ਬਚਪਨ ਵਿੱਚ ਜਦੋਂ ਕਦੇ ਅਸਮਾਨੀ ਬਿਜਲੀ ਲਿਸ਼ਕਣੀ ਤਾਂ ਛੋਟੇ-ਛੋਟੇ ਬੱਚਿਆਂ ਨੇ ਧੰਨ ਬਾਬਾ ਫਰੀਦ, ਧੰਨ ਬਾਬਾ ਫਰੀਦ ਸ਼ਕਰਗੰਜ ਬੋਲਦੇ ਹੋਏ ਉੱਚੀ-ਉੱਚੀ ਬਾਬਾ ਫਰੀਦ ਜੀ ਦਾ ਨਾਮ ਲੈਣਾ ਸ਼ੁਰੂ ਕਰ ਦੇਣਾ। ਅੱਜ ਵੀ ਪੰਜਾਬ ਦੇ ਪਿੰਡਾਂ ਵਿੱਚ ਬਜ਼ੁਰਗਾਂ ਵੱਲੋਂ ਛੋਟੇ ਬੱਚਿਆਂ ਨੂੰ ਨਸੀਹਤ ਦਿੱਤੀ ਜਾਂਦੀ ਹੈ ਕਿ ਜਦੋਂ ਵੀ ਅਸਮਾਨ ਦੇ ਵਿੱਚ ਬਿਜਲੀ ਲਿਸ਼ਕੇ ਤਾਂ ਤੁਸੀਂ ਬਾਬਾ ਫਰੀਦ ਜੀ ਦਾ ਨਾਮ ਲੈਣਾ ਸ਼ੁਰੂ ਕਰ ਦਿਓ, ਇਸ ਨਾਲ ਕਦੇ ਵੀ ਤੁਹਾਡੇ ਉੱਤੇ ਅਸਮਾਨੀ ਬਿਜਲੀ ਨਹੀਂ ਡਿੱਗੇਗੀ। ਬਚਪਨ ਵਿੱਚ ਸਾਨੂੰ ਸਾਰਿਆਂ ਨੂੰ ਵੀ ਇਹ ਪੱਕਾ ਯਕੀਨ ਹੁੰਦਾ ਸੀ ਕਿ ਜੇਕਰ ਬਿਜਲੀ ਲਿਸ਼ਕਦੀ ਵਿੱਚ ਧੰਨ ਬਾਬਾ ਫਰੀਦ ਜੀ ਦਾ ਨਾਮ ਲਵਾਂਗੇ ਤਾਂ ਇਹ ਅਸਮਾਨੀ ਬਿਜਲੀ ਕਦੇ ਵੀ ਸਾਡੇ ਉੱਤੇ ਨਹੀਂ ਡਿੱਗੇਗੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਕਿ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਬਾਬਾ ਫਰੀਦ ਜੀ ਦਾ ਨਾਮ ਲੈਣ ਤੇ ਅਸਮਾਨੀ ਬਿਜਲੀ ਧਰਤੀ ਤੇ ਨਹੀਂ ਡਿੱਗਦੀ। ਬਾਬਾ ਫਰੀਦ ਜੀ ਦੇ ਜੀਵਨ ਕਾਲ ਵਿੱਚ ਅਸਮਾਨੀ ਬਿਜਲੀ ਸੰਬੰਧੀ ਐਸੀ ਕਿਹੜੀ ਘਟਨਾ ਵਾਪਰੀ ਸੀ ਕਿ ਜਿਸ ਤੋਂ ਬਾਅਦ ਇਹ ਗੱਲ ਮਸ਼ਹੂਰ ਹੋ ਗਈ ਕਿ ਅਸਮਾਨੀ ਬਿਜਲੀ ਬਾਬਾ ਫਰੀਦ ਜੀ ਦੇ ਨਾਮ ਤੋਂ ਡਰਦੀ ਹੈ। ਨਾਲ ਹੀ ਗੱਲਬਾਤ ਕਰਾਂਗੇ ਉਸ ਇਤਿਹਾਸਕ ਘਟਨਾ ਬਾਰੇ ਜਦੋਂ ਬਾਬਾ ਫਰੀਦ ਜੀ ਨੇ ਅਸਮਾਨੀ ਬਿਜਲੀ ਨੂੰ ਇੱਕ ਛੋਟੇ ਜਿਹੇ ਕੁੱਜੇ ਦੇ ਵਿੱਚ ਕੈਦ ਕਰ ਲਿਆ ਸੀ। ਦੋਸਤੋ, ਅੱਜ ਦਾ ਇਹ ਪੂਰਾ ਇਤਿਹਾਸ ਸੁਣ ਕੇ ਤੁਹਾਡੇ ਮਨ ਵਿੱਚ ਬਾਬਾ ਫਰੀਦ ਜੀ ਪ੍ਰਤੀ ਹੋਰ ਮਾਣ ਸਤਿਕਾਰ ਵਧੇਗਾ। ਇਸ ਲਈ ਬੇਨਤੀ ਹੈ ਕਿ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਗਿਆਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਸ਼ੇਖ ਫਰੀਦ ਜੀ, ਜਿਨ੍ਹਾਂ ਦਾ ਜਨਮ ਪਾਕ ਪਟਨ ਦੀ ਧਰਤੀ ਉੱਤੇ ਹੋਇਆ ਸੀ, ਬਾਬਾ ਫਰੀਦ ਜੀ ਦੁਆਰਾ ਰਚੀ ਗਈ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ। ਹੁੰਦਾ ਕੀ ਹੈ ਕਿ ਬਾਬਾ ਫਰੀਦ ਜੀ ਦੇ ਜੀਵਨ ਵਿੱਚ ਇੱਕ ਦਿਨ ਇੱਕ ਘਟਨਾ ਵਾਪਰਦੀ ਹੈ। ਇੱਕ ਦਿਨ ਇੱਕ ਵਿਧਵਾ ਔਰਤ ਸ਼ੇਖ ਫਰੀਦ ਕੋਲ ਆਉਂਦੀ ਤੇ ਉਹਨਾਂ ਨੂੰ ਨਮਸਕਾਰ ਕਰਕੇ ਹੱਥ ਬੰਨ੍ਹ ਅਰਦਾਸਾਂ ਕਰਨ ਲੱਗੀ ਕਿ ਹੇ ਸ਼ੇਖ ਜੀ, ਮੈਂ ਇੱਕ ਵਿਧਵਾ ਔਰਤ ਹਾਂ, ਮੇਰੇ ਘਰ ਵਾਲੇ ਦੀ ਮੌਤ ਹੋ ਚੁੱਕੀ ਹੈ ਤੇ ਮੇਰੇ ਘਰ ਵਿੱਚ ਤਿੰਨ ਕੁੜੀਆਂ ਹਨ ਜਿਨ੍ਹਾਂ ਦਾ ਵਿਆਹ ਨਹੀਂ ਅਜੇ ਹੋ ਰਿਹਾ, ਕਿਉਂਕਿ ਘਰ ਵਾਲਾ ਮਰ ਜਾਣ ਕਾਰਨ ਸਾਡੀ ਬੜੀ ਮਾੜੀ ਹਾਲਤ ਹੈ। ਘਰ ਵਿੱਚ ਇੱਕ ਵਕਤ ਦੀ ਰੋਟੀ ਹੀ ਮਸਾਂ ਪੱਕਦੀ। ਮੈਂ ਬਹੁਤ ਗਰੀਬ ਹਾਂ ਤੇ ਆਪਣੀਆਂ ਬੇਟੀਆਂ ਦੀ ਸ਼ਾਦੀ ਲਈ ਮੇਰੇ ਕੋਲ ਕੋਈ ਵੀ ਧਨ ਦੌਲਤ ਨਹੀਂ। ਮੈਂ ਇਹੀ ਦੁੱਖ ਲੈ ਕੇ ਤੁਹਾਡੇ ਕੋਲ ਆਈ ਹਾਂ ਕਿ ਤੁਸੀਂ ਮੇਰੇ ਲਈ ਅਤੇ ਮੇਰੀਆਂ ਬੇਟੀਆਂ ਵਾਸਤੇ ਖੁਦਾ ਅੱਗੇ ਦੁਆ ਫਰਿਆਦ ਕਰੋ ਤਾਂ ਜੋ ਮੇਰੀਆਂ ਲੜਕੀਆਂ ਦੇ ਵਿਆਹ ਆਰਾਮ ਨਾਲ ਤੇ ਬੜੇ ਸੋਹਣੇ ਤਰੀਕੇ ਨਾਲ ਹੋ ਸਕਣ। ਉਹ ਵਿਧਵਾ ਔਰਤ ਵਾਰ-ਵਾਰ ਬਾਬਾ ਫਰੀਦ ਜੀ ਸਾਹਮਣੇ ਇਹੀ ਅਰਦਾਸ ਬੇਨਤੀ ਕਰ ਰਹੀ ਹੁੰਦੀ ਹੈ, ਜਿਸ ਨੂੰ ਸੁਣ ਕੇ ਬਾਬਾ ਫਰੀਦ ਜੀ ਆਪਣੀ ਮੌਜ ਵਿੱਚ ਆਉਂਦੇ ਹਨ ਤੇ ਮੁਸਕਰਾਉਂਦੇ ਹੋਏ ਉਸ ਵਿਧਵਾ ਔਰਤ ਨੂੰ ਕਹਿੰਦੇ ਕਿ ਜਾ ਬਾਹਰ ਜਾ ਕੇ ਬਾਹਰੋਂ ਇੱਕ ਮਿੱਟੀ ਦਾ ਢੇਲਾ ਚੁੱਕ ਕੇ ਲਿਆ। ਉਹ ਔਰਤ ਭੱਜੀ ਭੱਜੀ ਗਈ ਤੇ ਬਾਹਰੋਂ ਇੱਕ ਮਿੱਟੀ ਦਾ ਟੁਕੜਾ ਚੁੱਕ ਕੇ ਬਾਬਾ ਫਰੀਦ ਜੀ ਕੋਲ ਲੈ ਆਉਂਦੀ ਹੈ। ਬਾਬਾ ਫਰੀਦ ਜੀ ਨੇ ਉਸ ਮਿੱਟੀ ਦੇ ਢੇਲੇ ਨੂੰ ਆਪਣੇ ਹੱਥਾਂ ਵਿੱਚ ਫੜਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹ ਕੇ ਉਹ ਮਿੱਟੀ ਦੇ ਢੇਲੇ ਤੇ ਫੂਕ ਮਾਰੀ। ਕਿਹਾ ਜਾਂਦਾ ਹੈ ਕਿ ਬਾਬਾ ਫਰੀਦ ਜੀ ਦੇ ਫੂਕ ਮਾਰਨ ਤੇ ਦੇਖਦੇ ਹੀ ਦੇਖਦੇ ਉਹ ਮਿੱਟੀ ਦਾ ਢੇਲਾ ਸੋਨੇ ਦੇ ਟੁਕੜੇ ਵਿੱਚ ਬਦਲ ਜਾਂਦਾ।
ਇਹ ਚਮਤਕਾਰ ਵੇਖ ਕੇ ਔਰਤ ਹੈਰਾਨ ਰਹਿ ਜਾਂਦੀ ਹੈ। ਬਾਬਾ ਫਰੀਦ ਜੀ ਕਹਿੰਦੇ ਕਿ ਆਹ ਲੈ ਸੋਨੇ ਦੇ ਟੁਕੜਾ, ਤੂੰ ਇਹਨੂੰ ਆਪਣੇ ਨਾਲ ਲੈ ਜਾ ਤੇ ਜਾ ਕੇ ਆਪਣੇ ਕੁੜੀਆਂ ਦੇ ਵਿਆਹ ਕਰ, ਉਹਨਾਂ ਦੇ ਗਹਿਣੇ ਗੱਟੇ, ਕੱਪੜੇ ਤੇ ਹੋਰ ਸਮਾਨ ਖਰੀਦ ਲੈ। ਉਹ ਵਿਧਵਾ ਔਰਤ ਉਸ ਮਿੱਟੀ ਦੇ ਢੇਲੇ ਨੂੰ, ਜੋ ਹੁਣ ਸੋਨੇ ਵਿੱਚ ਬਦਲ ਚੁੱਕਾ ਸੀ, ਚੁੱਕ ਕੇ ਆਪਣੇ ਘਰ ਨਾਲ ਲੈ ਜਾਂਦੀ ਹੈ। ਪਰ ਘਰ ਪਹੁੰਚ ਕੇ ਉਸਨੇ ਨਹਾ ਧੋ ਕੇ ਸਾਫ਼ ਕੱਪੜੇ ਪਾਏ ਤੇ ਇੱਕ ਹੋਰ ਮਿੱਟੀ ਦਾ ਟੁਕੜਾ ਆਪਣੇ ਹੱਥਾਂ ਵਿੱਚ ਲੈ ਕੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹਿਆ ਤੇ ਦੂਜੇ ਮਿੱਟੀ ਦੇ ਢੇਲੇ ਤੇ ਫੂਕ ਮਾਰੀ, ਪਰ ਇਹ ਮਿੱਟੀ ਸੋਨੇ ਵਿੱਚ ਨਾ ਬਦਲ ਸਕੀ। ਲਾਲਚ ਵੱਸ ਉਹ ਵਿਧਵਾ ਔਰਤ ਵਾਰ-ਵਾਰ ਇਹੀ ਪ੍ਰਕਿਰਿਆ ਦੁਹਰਾਉਂਦੀ ਰਹੀ ਕਿ ਸ਼ਾਇਦ ਦੂਜੀ ਮਿੱਟੀ ਵੀ ਸੋਨਾ ਬਣ ਜਾਵੇ, ਪਰ ਦੂਜਾ ਮਿੱਟੀ ਦਾ ਟੁਕੜਾ ਸੋਨੇ ਵਿੱਚ ਨਾ ਬਦਲ ਸਕਿਆ। ਉਹ ਮਿੱਟੀ ਦਾ ਮਿੱਟੀ ਹੀ ਰਹਿੰਦਾ। ਆਖਰਕਾਰ ਥੱਕ ਹਾਰ ਕੇ ਉਹ ਵਿਧਵਾ ਔਰਤ ਫੇਰ ਬਾਬਾ ਫਰੀਦ ਜੀ ਕੋਲ ਜਾਂਦੀ ਹੈ ਤੇ ਚਰਨਾਂ ਤੇ ਢਹਿ ਕੇ ਬੋਲਦੀ ਹੈ ਕਿ ਬਾਬਾ ਜੀ, ਜਿਵੇਂ ਤੁਸੀਂ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹ ਕੇ ਫੂਕ ਮਾਰ ਕੇ ਮਿੱਟੀ ਨੂੰ ਸੋਨੇ ਵਿੱਚ ਬਦਲਿਆ ਸੀ, ਮੈਂ ਵੀ ਉਸੇ ਤਰੀਕੇ ਦੇ ਨਾਲ ਇਹ ਮੰਤਰ ਪੜ੍ਹਦੀ ਰਹੀ, ਪਰ ਇਹ ਦੂਜੀ ਮਿੱਟੀ ਸੋਨਾ ਨਾ ਬਣ ਸਕੀ। ਮੈਨੂੰ ਇਸ ਦਾ ਜਵਾਬ ਦਿਓ ਕਿ ਇਹ ਮਿੱਟੀ ਸੋਨਾ ਕਿਉਂ ਨਹੀਂ ਬਣ ਸਕੀ? ਇਹ ਗੱਲ ਸੁਣ ਕੇ ਬਾਬਾ ਫਰੀਦ ਜੀ ਮੁਸਕਰਾਉਂਦੇ ਹੋਏ ਉਸ ਔਰਤ ਨੂੰ ਜਵਾਬ ਦਿੰਦੇ ਹਨ ਕਿ ਇਹ ਮਿੱਟੀ ਸੋਨਾ ਇਸ ਕਰਕੇ ਨਹੀਂ ਬਣੀ ਕਿਉਂਕਿ ਤੇਰੀ ਜ਼ਬਾਨ ਵਿੱਚ ਫਰੀਦ ਦੀ ਜ਼ਬਾਨ ਨਹੀਂ ਸੀ। ਇਸ ਤੋਂ ਬਾਅਦ ਇੱਕ ਦਿਨ ਕੁਝ ਦਰਵੇਸ਼ ਬਾਬਾ ਫਰੀਦ ਜੀ ਦੇ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਸ਼ੇਖ ਜੀ, ਅਸੀਂ ਬਹੁਤ ਦੂਰੋਂ ਆਏ ਹਾਂ, ਸਾਡਾ ਅੱਧਾ ਰਸਤਾ ਤਾਂ ਤੈਅ ਹੋ ਚੁੱਕਾ, ਪਰ ਬਹੁਤ ਸਾਰਾ ਰਸਤਾ ਅਜੇ ਬਾਕੀ ਪਿਆ ਏ ਜਿਸ ਨੂੰ ਅਸੀਂ ਤੈਅ ਕਰਨਾ। ਬਾਬਾ ਫਰੀਦ ਜੀ ਨੇ ਉਹਨਾਂ ਦਰਵੇਸ਼ਾਂ ਨੂੰ ਕੁਝ ਖਜੂਰਾਂ ਦਿੱਤੀਆਂ ਤੇ ਕਿਹਾ ਕਿ ਜਾਓ, ਅੱਲਾਹ ਪਾਕ ਤੁਹਾਡੇ ਰਸਤੇ ਨੂੰ ਆਸਾਨ ਕਰੇਗਾ, ਤੁਸੀਂ ਜਲਦੀ ਤੋਂ ਜਲਦੀ ਆਪਣੀ ਮੰਜ਼ਿਲ ਤੱਕ ਪਹੁੰਚੋਗੇ। ਉਹ ਰਾਹਗੀਰ ਦਰਵੇਸ਼ ਖਜੂਰਾਂ ਲੈ ਕੇ ਬੜੇ ਉਦਾਸ ਹੋ ਗਏ ਤੇ ਪਰੇਸ਼ਾਨ ਹੋਇਆਂ ਨੇ ਬਾਹਰ ਜਾ ਕੇ ਉਹ ਖਜੂਰਾਂ ਸੁੱਟਣੀਆਂ ਚਾਹੀਆਂ। ਜਦੋਂ ਉਹ ਰਾਹਗੀਰ ਖਜੂਰਾਂ ਨੂੰ ਸੁੱਟਣ ਲੱਗਦੇ ਹਨ ਤਾਂ ਐਨ ਮੌਕੇ ਤੇ ਉਹ ਖਜੂਰਾਂ ਸੋਨੇ ਦੀਆਂ ਅਸ਼ਰਫੀਆਂ ਵਿੱਚ ਬਦਲ ਜਾਂਦੀਆਂ। ਸੋਨਾ ਵੇਖ ਕੇ ਉਹ ਰਾਹਗੀਰ ਖੁਸ਼ੀ ਵਿੱਚ ਝੂਮ ਉੱਠਦੇ ਤੇ ਤੇਜ਼ੀ ਨਾਲ ਆਪਣੇ ਅਗਲੇ ਸਫ਼ਰ ਵੱਲ ਤੁਰ ਪੈਂਦੇ ਹਨ। ਇਸੇ ਤਰ੍ਹਾਂ ਇੱਕ ਦਿਨ ਬਾਬਾ ਫਰੀਦ ਜੀ ਆਪਣੇ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਹੋਏ ਸਨ। ਉਧਰੋਂ ਨਮਾਜ਼ ਪੜ੍ਹਨ ਦਾ ਵਕਤ ਹੋ ਜਾਂਦਾ ਏ। ਬਾਬਾ ਫਰੀਦ ਜੀ ਉੱਠਦੇ ਹਨ ਕਿ ਚਲੋ ਨਮਾਜ਼ ਪੜ੍ਹੀ ਜਾਵੇ, ਪਰ ਜਿਸ ਵਕਤ ਉਹ ਨਮਾਜ਼ ਪੜ੍ਹਨ ਵਾਸਤੇ ਜਾਣ ਲੱਗਦੇ ਹਨ ਤਾਂ ਉਹ ਦੇਖਦੇ ਹਨ ਕਿ ਬਾਹਰ ਅਸਮਾਨ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਸਨ। ਠੰਡੀ ਹਵਾ ਵੀ ਚੱਲ ਰਹੀ ਹੁੰਦੀ ਹੈ ਤੇ ਬੱਦਲ ਚਮਕ ਰਿਹਾ ਹੁੰਦਾ। ਦੇਖਦੇ ਹੀ ਦੇਖਦੇ ਹਵਾ ਬਹੁਤ ਤੇਜ਼ ਹੋ ਜਾਂਦੀ ਹੈ। ਅਸਮਾਨ ਵਿੱਚ ਬੱਦਲ ਵੀ ਜ਼ੋਰਦਾਰ ਲਿਸ਼ਕਣ ਲੱਗ ਪੈਂਦੇ। ਬਾਬਾ ਫਰੀਦ ਜੀ ਨਮਾਜ਼ ਪੜ੍ਹਨ ਵਾਸਤੇ ਬੈਠ ਜਾਂਦੇ, ਪਰ ਦੂਜੇ ਪਾਸੇ ਅਸਮਾਨ ਵਿੱਚ ਬਿਜਲੀ ਇੰਨੀ ਜ਼ੋਰ ਨਾਲ ਲਿਸ਼ਕ ਰਹੀ ਸੀ ਕਿ ਬਾਬਾ ਫਰੀਦ ਜੀ ਦਾ ਧਿਆਨ ਵਾਰ-ਵਾਰ ਉਧਰ ਨੂੰ ਜਾ ਰਿਹਾ ਹੁੰਦਾ ਏ। ਬਿਜਲੀ ਲਿਸ਼ਕਦੀ ਹੋਈ ਵਾਰ-ਵਾਰ ਬਾਬਾ ਫਰੀਦ ਜੀ ਵੱਲ ਨੂੰ ਆ ਰਹੀ ਹੁੰਦੀ ਹੈ।
ਇਹ ਵੇਖ ਕੇ ਬਾਬਾ ਫਰੀਦ ਜੀ ਥੋੜ੍ਹੇ ਜਲਾਲ ਵਿੱਚ ਆ ਜਾਂਦੇ ਹਨ। ਅਸਮਾਨ ਵਿੱਚ ਲਿਸ਼ਕਦੀ ਬਿਜਲੀ ਜਦੋਂ ਫੇਰ ਬਾਬਾ ਫਰੀਦ ਜੀ ਵੱਲ ਆਉਂਦੀ ਤਾਂ ਬਾਬਾ ਫਰੀਦ ਜੀ ਨੇ ਗੁੱਸੇ ਨਾਲ ਬਿਜਲੀ ਵੱਲ ਤੱਕਿਆ। ਹੁੰਦਾ ਕੀ ਹੈ ਕਿ ਜਿਹੜਾ ਲੋਟਾ ਉਹਨਾਂ ਦੇ ਕੋਲ ਪਿਆ ਹੁੰਦਾ ਏ, ਅਸਮਾਨੀ ਬਿਜਲੀ ਆ ਕੇ ਉਹਦੇ ਵਿੱਚ ਸਮਾ ਜਾਂਦੀ ਹੈ। ਬਿਜਲੀ ਦੁਬਾਰਾ ਅਸਮਾਨ ਵੱਲ ਵਾਪਸ ਹੀ ਨਾ ਜਾ ਸਕੀ, ਜਿਸ ਤੋਂ ਬਾਅਦ ਬਾਬਾ ਫਰੀਦ ਜੀ ਆਪਣੀ ਨਮਾਜ਼ ਪੂਰੀ ਕਰਦੇ ਹਨ। ਜਦੋਂ ਨਮਾਜ਼ ਪੂਰੀ ਹੋਈ ਤਾਂ ਬਾਬਾ ਫਰੀਦ ਜੀ ਆਪਣੇ ਲੋਟੇ ਵੱਲ ਤੱਕਦੇ ਹਨ ਤੇ ਉਂਗਲ ਨਾਲ ਇਸ਼ਾਰਾ ਕਰਦੇ ਹੋਏ ਉਸ ਅਸਮਾਨੀ ਬਿਜਲੀ ਨੂੰ ਕਹਿੰਦੇ ਹਨ ਕਿ ਜਿਸ ਵਕਤ ਕੋਈ ਅੱਲਾ ਵਾਲਾ, ਕੋਈ ਰੱਬ ਵਾਲਾ ਬੰਦਾ ਆਪਣੇ ਖੁਦਾ ਦੀ ਬੰਦਗੀ ਕਰ ਰਿਹਾ ਹੋਵੇ ਤਾਂ ਉਸ ਨੂੰ ਕਦੇ ਵੀ ਤੰਗ ਨਹੀਂ ਕਰੀਦਾ ਹੁੰਦਾ। ਕੋਈ ਆਪਣੇ ਰੱਬ ਨੂੰ ਯਾਦ ਕਰ ਰਿਹਾ ਹੋਵੇ ਤਾਂ ਉਸ ਨੂੰ ਛੇੜੀਦਾ ਨਹੀਂ ਹੁੰਦਾ। ਕਿਹਾ ਜਾਂਦਾ ਹੈ ਕਿ ਬਾਬਾ ਫਰੀਦ ਜੀ ਨੇ ਉਸ ਵਕਤ ਅਸਮਾਨੀ ਬਿਜਲੀ ਅੱਗੇ ਇੱਕ ਸ਼ਰਤ ਰੱਖੀ ਸੀ ਕਿ ਜੇ ਤੂੰ ਰੱਬ ਦੀ ਪੂਜਾ ਕਰਨ ਵਾਲਿਆਂ ਨੂੰ ਕਦੇ ਵੀ ਪਰੇਸ਼ਾਨ ਨਹੀਂ ਕਰੇਂਗੀ ਤਾਂ ਹੀ ਮੈਂ ਤੈਨੂੰ ਇਸ ਕੈਦ ਵਿੱਚੋਂ ਆਜ਼ਾਦ ਕਰ ਸਕਾਂਗਾ। ਜਦੋਂ ਬਿਜਲੀ ਇਹ ਸ਼ਰਤ ਮੰਨ ਲੈਂਦੀ ਹੈ ਤਾਂ ਫਿਰ ਹੀ ਬਾਬਾ ਫਰੀਦ ਜੀ ਨੇ ਉਸ ਨੂੰ ਦੁਬਾਰਾ ਆਜ਼ਾਦ ਕੀਤਾ ਸੀ। ਇਸ ਘਟਨਾ ਤੋਂ ਬਾਅਦ ਹੀ ਇਹ ਵਾਕਿਆ ਬਣਿਆ ਸੀ ਕਿ ਜਦੋਂ ਕਿਤੇ ਬਹੁਤ ਜ਼ਿਆਦਾ ਬਿਜਲੀ ਲਿਸ਼ਕਦੀ ਹੋਵੇ ਤਾਂ ਆਪਾਂ ਆਪਣੇ ਮੂੰਹੋਂ ਬਾਬਾ ਫਰੀਦ ਬਾਬਾ ਫਰੀਦ ਦਾ ਨਾਮ ਲੈਂਦੇ ਹਾਂ ਤਾਂ ਉਹ ਬਿਜਲੀ ਉੱਥੇ ਕਦੇ ਵੀ ਨਹੀਂ ਡਿੱਗਦੀ, ਸਗੋਂ ਉਹ ਅੱਗੇ ਤੁਰ ਜਾਂਦੀ ਹੈ। ਉਹ ਬਿਜਲੀ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕੇਗੀ। ਬਾਬਾ ਫਰੀਦ ਜੀ ਨੂੰ ਮੰਨਣ ਵਾਲੇ ਅੱਜ ਵੀ ਇਹ ਯਕੀਨ ਰੱਖਦੇ ਹਨ ਕਿ ਵਾਕਿਆ ਹੀ ਬਾਬਾ ਫਰੀਦ ਜੀ ਨੇ ਇਹ ਕਰਾਮਾਤ ਕਰਕੇ ਦਿਖਾਈ ਸੀ। ਇਸ ਤਰ੍ਹਾਂ ਇਹ ਕਿੱਸਾ ਪੀੜ੍ਹੀ ਦਰ ਪੀੜ੍ਹੀ ਸਾਡੇ ਬਜ਼ੁਰਗਾਂ ਰਾਹੀਂ ਸਾਡੇ ਕੋਲ ਅੱਗੇ ਤੋਂ ਅੱਗੇ ਪੁੱਜਦਾ ਆ ਰਿਹਾ ਹੈ। ਸੋ ਦੋਸਤੋ, ਇਹ ਸੀ ਅੱਜ ਦਾ ਬਾਬਾ ਫਰੀਦ ਜੀ ਦੇ ਇਤਿਹਾਸ ਨਾਲ ਸੰਬੰਧਿਤ ਪੂਰਾ ਅਸਲੀ ਸੱਚ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰ।